ਬਹੁਤ ਘਟ ਗਈ ਅੱਗ, ਪਹਿਲੇ ਤਾਂ ਬਹੁਤ ਅੱਗ ਸੀ।
ਤੇ ਬੀਤੀ ਰਾਤ ਤੋਂ ਚੱਲ ਰਹੀ ਮੀਂਹ ਅਤੇ ਹਨੇਰੀ ਨੇ ਇੱਕ ਪਾਸੇ ਲੋਕਾਂ ਨੂੰ ਰਾਹਤ ਦਿੱਤੀ ਹੈ, ਤਾਂ ਉੱਥੇ ਹੀ ਇਹ ਮੀਂਹ ਅਤੇ ਹਨੇਰੀ ਲੋਕਾਂ ਤੇ ਆਫਤ ਬਣ ਕੇ ਆਇਆ ਹੈ। ਜੀ ਹਾਂ, ਤੇਜ਼ ਹਨੇਰੀ ਕਾਰਨ ਸ਼ਾਰਟ ਸਰਕਟ ਹੋਇਆ ਹੈ ਅਤੇ ਕਰੀਬ 4 ਤੋਂ 5 ਦੁਕਾਨਾਂ ਸੜ ਕੇ ਪੂਰੀ ਤਰ੍ਹਾਂ ਸੁਆਹ ਹੋ ਗਈਆਂ ਨੇ। ਦੇਰ ਰਾਤ ਜਦੋਂ ਹਨੇਰੀ ਚੱਲੀ ਤਾਂ ਸ਼ਾਰਟ ਸਰਕਟ ਹੋਇਆ ਅਤੇ ਕੱਪੜੇ ਦੀਆਂ ਕਰੀਬ 4 ਤੋਂ 5 ਦੁਕਾਨਾਂ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈਆਂ, ਜਿਨ੍ਹਾਂ ਤੇ ਕਾਬੂ ਪਾਉਣ ਲਈ ਫਾਇਰ ਬ੍ਰਿਗੇਡ ਦੀਆਂ 12 ਗੱਡੀਆਂ ਨੂੰ ਮੰਗਵਾਉਣਾ ਪਿਆ, ਜਿਨ੍ਹਾਂ ਵੱਲੋਂ ਕਿ ਘੰਟਿਆਂ ਬਾਅਦ ਇਸ ਅੱਗ ਤੇ ਕਾਬੂ ਪਾਇਆ ਗਿਆ। ਕੜੀ ਮੁਸ਼ੱਕਤ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਇਸ ਅੱਗ ਤੇ ਕਾਬੂ ਪਾਇਆ। ਉੱਥੇ ਹੀ ਅੱਗ ਦੀਆਂ ਲਪਟਾਂ ਕਈ ਫੁੱਟ ਉੱਚੀਆਂ ਉੱਠਦੀਆਂ ਨਜ਼ਰ ਆਈਆਂ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਅੱਗ ਨੇ ਕਿਸ ਤਰ੍ਹਾਂ ਆਪਣਾ ਕਹਿਰ ਮਚਾਇਆ ਅਤੇ ਦੁਕਾਨਾਂ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਹਾਲਾਂਕਿ ਫਾਇਰ ਬ੍ਰਿਗੇਡ ਦੀ ਮੁਸਤੈਦੀ ਕਾਰਨ ਆਲੇ ਦੁਆਲੇ ਦੇ ਘਰਾਂ ਤੱਕ ਇਸ ਅੱਗ ਨੂੰ ਪਹੁੰਚਣ ਤੋਂ ਬਚਾ ਲਿਆ ਗਿਆ।
ਬੈਗ ਲਾ ਲਓ, ਬੈਗ ਲਾ ਲਓ।
ਦਰਅਸਲ ਤਸਵੀਰਾਂ ਖੰਨਾ ਸ਼ਹਿਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਜੰਝ ਘਰ ਦੇ ਨੇੜੇ ਕੱਪੜੇ ਦੀਆਂ ਦੁਕਾਨਾਂ ਬਣੀਆਂ ਹੋਈਆਂ ਨੇ ਅਤੇ ਹਨੇਰੀ ਆਉਣ ਕਾਰਨ ਬਿਜਲੀ ਦਾ ਸ਼ਾਰਟ ਸਰਕਟ ਹੋ ਗਿਆ ਅਤੇ ਭਿਆਨਕ ਅੱਗ ਲੱਗ ਗਈ। ਕਰੀਬ 4 ਤੋਂ 5 ਦੁਕਾਨਾਂ ਇਸ ਅੱਗ ਵਿੱਚ ਸੜ ਕੇ ਸੁਆਹ ਹੋ ਗਈਆਂ। 12 ਤੋਂ ਜ਼ਿਆਦਾ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਇਸ ਅੱਗ ਤੇ ਕਾਬੂ ਪਾਉਣ ਵਿੱਚ ਕਾਮਯਾਬ ਹੋਈਆਂ। ਹਾਲਾਂਕਿ ਜਦੋਂ ਤੱਕ ਅੱਗ ਤੇ ਕਾਬੂ ਪਾਇਆ ਗਿਆ, ਉਦੋਂ ਤੱਕ ਦੁਕਾਨਦਾਰਾਂ ਦਾ ਲੱਖਾਂ ਕਰੋੜਾਂ ਰੁਪਏ ਦਾ ਸਮਾਨ, ਕੱਪੜਾ ਆਦਿ ਸੜ ਕੇ ਸੁਆਹ ਹੋ ਚੁੱਕਿਆ ਸੀ।
ਮੈਂ ਕਿਹਾ ਵੀਰੇ, ਬਹੁਤ ਘਟ ਗਈ ਅੱਗ, ਪਹਿਲੇ ਤਾਂ ਬਹੁਤ ਅੱਗ ਸੀ।
ਉਧਰ ਫਾਇਰ ਬ੍ਰਿਗੇਡ ਅਫਸਰ ਮੁਤਾਬਕ ਆਲੇ ਦੁਆਲੇ ਦੇ ਇਲਾਕਿਆਂ ਤੋਂ ਅਤੇ ਖੰਨਾ ਵਿੱਚ ਮੌਜੂਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਤੁਰੰਤ ਮੌਕੇ ਤੇ ਭੇਜਿਆ ਗਿਆ, ਜਿਸ ਕਾਰਨ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਤੇ ਕਾਬੂ ਪਾ ਲਿਆ ਗਿਆ। ਫਾਇਰ ਬ੍ਰਿਗੇਡ ਅਫਸਰ ਮੁਤਾਬਕ ਕਿੰਨਾ ਨੁਕਸਾਨ ਹੋਇਆ ਹੈ, ਇਹ ਸਿਰਫ ਦੁਕਾਨਦਾਰ ਹੀ ਦੱਸ ਸਕਣਗੇ, ਪਰ ਉਹਨਾਂ ਵੱਲੋਂ ਮੁਸਤੈਦੀ ਦੇ ਨਾਲ ਅੱਗ ਤੇ ਕਾਬੂ ਪਾ ਲਿਆ ਗਿਆ ਹੈ।
ਉਹ ਹਨੇਰੀ ਕਰਕੇ ਮਤਲਬ ਇੱਕ ਸ਼ਾਰਟ ਸਰਕਟ ਹੋਇਆ ਲੱਗਦਾ ਇਹਦੇ ਅੰਦਰ। ਜਦੋਂ ਸਾਨੂੰ ਸੂਚਨਾ ਮਿਲੀ, ਫੋਨ ਮੈਨੂੰ ਆਇਆ, ਨਾਲ ਦੀ ਨਾਲ ਮੈਂ ਖੰਨੇ ਦੇ ਦੋ ਟੈਂਡਰ ਭੇਜਤੇ, ਤੀਸਰਾ ਗੱਡੀ, ਫਿਰ ਸਮਰਾਲਾ, ਫਿਰ ਗੋਬਿੰਦਗੜ੍ਹ, ਸਾਰੀਆਂ ਗੱਡੀਆਂ ਨੂੰ ਬੁਲਾਇਆ। ਅੱਗ ਕੰਟਰੋਲ 'ਚ ਹੈ, ਤਕਰੀਬਨ 90% ਕੰਟਰੋਲ ਕਰ ਲਈ।
ਕਿੰਨੀ ਗੱਡੀਆਂ ਲੱਗੀਆਂ?
ਪੰਜ ਗੱਡੀਆਂ ਸਾਡੀਆਂ ਇੱਥੇ ਪਹੁੰਚ ਚੁੱਕੀਆਂ, ਜਿਨ੍ਹਾਂ ਨਾਲ ਕੀ ਕੋਈ ਅਸੀਂ 12-13 ਗੱਡੀਆਂ ਉਰੇ ਲਗਾ ਦਿੱਤੀਆਂ।
ਕਿੰਨੀਆਂ ਕੁ ਦੁਕਾਨਾਂ ਦੇ ਵਿੱਚ ਲੱਗੀ ਹੈ?
ਤਿੰਨ ਦੁਕਾਨਾਂ ਦੇ ਵਿੱਚ ਅੱਗ ਲੱਗੀ ਹੈ।
ਕਿੰਨਾ ਕੁ ਲੋਸ ਹੈ?
ਲਾਸ ਤਾਂ ਹੁਣ ਮਾਲਕ ਦੱਸਣਗੇ ਵੀ ਕਿੰਨਾ ਕੁ ਹੋਇਆ, ਬਟ ਕਾਫੀ ਹੱਦ ਤੱਕ ਪੂਰਾ ਮੁਹੱਲਾ, ਮਾਰਕੀਟ ਸਾਰੀ ਬਚਾ ਲਿੱਤੀ ਗਈ ਫਾਇਰ ਬ੍ਰਿਗੇਡ ਦੀ ਮੁਸਤੈਦੀ ਦੇ ਨਾਲ।
ਤਾਂ ਦੱਸ ਦਈਏ ਕਿ ਪੰਜਾਬ ਭਰ ਵਿੱਚ ਕੱਲ ਸ਼ਾਮ ਤੋਂ ਹੀ ਤੇਜ਼ ਹਨੇਰੀ ਅਤੇ ਮੀਂਹ ਦਾ ਦੌਰ ਜਾਰੀ ਹੈ, ਜਿਸ ਕਾਰਨ ਇਹ ਪੂਰਾ ਹਾਦਸਾ ਵਾਪਰਿਆ ਹੈ। ਸ਼ਾਰਟ ਸਰਕਿਟ ਕਾਰਨ ਦੁਕਾਨਾਂ 'ਚ ਅੱਗ ਲੱਗ ਗਈ। ਹਾਲਾਂਕਿ ਸ਼ਾਰਟ ਸਰਕਿਟ ਕਿੱਥੇ ਹੋਇਆ, ਕਿ ਤਾਰਾਂ ਟਕਰਾਈਆਂ, ਕਿ ਕੋਈ ਟਰਾਂਸਫਾਰਮਰ ਸੀ ਜਾਂ ਫਿਰ ਦੁਕਾਨਾਂ ਦੇ ਅੰਦਰ ਹੀ ਕਿਸੇ ਤਾਰ ਤੋਂ ਇਹ ਸ਼ਾਰਟ ਸਰਕਿਟ ਹੋਇਆ, ਫਿਲਹਾਲ ਇਹ ਪਤਾ ਨਹੀਂ ਲੱਗ ਸਕਿਆ, ਪਰ ਇੰਨਾ ਜ਼ਰੂਰ ਹੈ ਕਿ ਲੋਕ ਇਸ ਲਈ ਨਗਰ ਕੌਂਸਲ ਖੰਨਾ ਨੂੰ ਦੋਸ਼ੀ ਠਹਿਰਾ ਰਹੇ ਨੇ। ਉੱਥੇ ਹੀ ਦੁਕਾਨਦਾਰਾਂ ਦਾ ਵੱਡਾ ਨੁਕਸਾਨ ਹੋਇਆ ਹੈ। ਕਰੀਬ 4 ਤੋਂ 5 ਦੁਕਾਨਾਂ ਕੱਪੜੇ ਦੀਆਂ, ਜੋ ਕਿ ਪੂਰੀ ਤਰ੍ਹਾਂ ਕੱਪੜੇ ਨਾਲ ਭਰੀਆਂ ਹੋਈਆਂ ਸੀ, ਲੱਖਾਂ ਦਾ ਸਮਾਨ ਇਹਨਾਂ ਦੁਕਾਨਾਂ ਵਿੱਚ ਪਿਆ ਸੀ, ਪੂਰੀ ਤਰ੍ਹਾਂ ਇਹ ਸਮਾਨ ਸੜ ਕੇ ਸੁਆਹ ਹੋ ਗਿਆ। ਫਿਲਹਾਲ ਇਸ ਪੂਰੇ ਮਾਮਲੇ ਦੀ ਜਾਂਚ ਦੇ ਹੁਕਮ ਦਿੱਤੇ ਗਏ ਨੇ। ਖੰਨਾ ਤੋਂ ਕੁਲਵਿੰਦਰ ਢਿੱਲੋਂ, Central Punjab TV.